ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰਾਂ ਤੇ ਭੈਣਾਂ ਨੂੰ, ਜੋ ਕਿ ਆਪਣੀ ਪਹਿਲਾਂ ਵੀਡੀਓ ਆਈ ਸੀਗੀ ਕਿ ਦੋ ਭਰਾ ਇਕੱਠੇ ਹੋ ਗਏ ਪੰਦਰਾਂ ਸਾਲ ਬਾਅਦ, ਤੇ ਬਹੁਤ ਵਧੀਆ ਸਹਿਯੋਗ ਦਿੱਤਾ ਉਹਦੇ ਵਿੱਚ, ਵਧੀਆ ਵਧੀਆ ਕਮੈਂਟ ਆਏ ਆ ਤੇ ਬਹੁਤ ਵਧੀਆ ਲੱਗਿਆ ਕਮੈਂਟ ਵੇਖ ਕੇ। ਤੇ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ ਤੇ ਭੈਣਾਂ ਦਾ ਜਿਨ੍ਹਾਂ ਨੇ ਸਾਨੂੰ ਇੰਨਾ ਪਿਆਰ ਬਖਸ਼ਿਆ ਉਸ ਵੀਡੀਓ ਦੇ ਵਿੱਚ। ਜੋ ਕਿ ਆਪਾਂ ਪਿਛਲੇ ਦਿਨੀ ਵੀਡੀਓ ਦੇ ਵਿੱਚ ਵਾਅਦਾ ਕੀਤਾ ਸੀ ਕਿ ਆਪਾਂ ਸ਼ਹਿਰ ਵਾਲੇ ਜਗ੍ਹਾ ਦੇ ਵਿੱਚ ਆਪਾਂ ਸ਼ੈੱਡ ਬਣਾਵਾਂਗੇ ਤੇ ਪਸ਼ੂ ਰੱਖਾਂਗੇ, ਆਪਾਂ ਆਪਣੇ ਘਰੋਂ ਹੀ ਦੁੱਧ ਸਪਲਾਈ ਕਰਾਂਗੇ, ਤੇ ਉਹ ਮਹਾਰਾਜ ਦੀ ਕਿਰਪਾ ਨਾਲ ਆਪਾਂ ਵਾਅਦਾ ਪੂਰਾ ਕਰਨ ਜਾ ਜਾ ਰਹੇ ਹਾਂ ਹੁਣ। ਤੇ ਆਪਾਂ ਦੋ ਮੱਝਾਂ ਲੈ ਆਏ ਹਾਂ। ਮੱਝ ਤਾਂ ਹਾਲਾਂਕਿ ਇੱਕ ਹੀ ਆ ਦੁੱਧ ਵਾਲੀ, ਉਹਦੇ ਨਾਲ ਇੱਕ ਝੋਟੀ ਸਾਨੂੰ ਸੋਹਣੀ ਲੱਗੀ ਤੇ ਅਸੀਂ ਉਹ ਵੀ ਖਰੀਦ ਲਈ। ਉਹ ਆਹ ਝੋਟੀ ਆ, ਬਹੁਤ ਸੋਹਣੀ, ਮੈਨੂੰ ਪਸੰਦ ਆਈ ਇਹ ਝੋਟੀ ਤੇ ਆਪਾਂ ਇਹ ਖਰੀਦ ਲਈ ਆ। ਨਾਲੇ ਇਹਦੇ ਨਾਲ ਪਸ਼ੂ ਦਾ ਜੀ ਲੱਗ ਜਾਂਦਾ ਗਾ। ਇੱਕੇ ਘਰੋਂ ਆਪਾਂ ਲੈ ਲਈਆਂ ਦੋ ਇਹ, ਇੱਕ ਮੱਝ ਇੱਕ ਝੋਟੀ। ਮੱਝ ਦੇ ਮਗਰ ਆਪਣੇ ਦੇ ਕੱਟਾ, ਜੇ ਕੱਟੀ ਹੁੰਦੀ ਤਾਂ ਬਾਹਲਾ ਵਧੀਆ ਸੀ। ਚਲੋ ਉਹ ਮੇਰੇ ਬੱਚੇ ਦੀ ਖੁਸ਼ੀ ਸੀਗੀ ਕਿ ਇਹਨੂੰ ਕੱਟਾ ਮਿਲ ਚਾਹੀਦਾ ਸੀਗਾ ਤੇ ਉਹਨੂੰ ਕੱਟਾ ਹੀ ਮਿਲ ਗਿਆ, ਉਹਦੀ ਮਨੋਕਾਮਨਾ ਪੂਰੀ ਹੋ ਗਈ। ਜੇ ਮੱਝ ਦੇਖੋ ਸੋਹਣੀ ਆ ਮੇਰੀ, ਸਿੰਗ ਕੁੰਡੇ ਆ, ਦੁੱਧ ਵੀ ਚੰਗਾ ਗਾ, ਫੈਟ ਬਹੁਤ ਆ ਇਹਦੇ, ਦੁੱਧ ਹੈਗਾ ਗਾ ਬਾਰਾਂ ਕੁ ਲੀਟਰ ਦੁੱਧ ਆ ਇਹਦਾ ਤੇ ਵਧੀਆ ਮਿਲ ਪੈਂਦੀ। ਆਈ ਆਈ ਤਾਂ ਸਾਨੂੰ ਐਂ ਡਰ ਲੱਗਦਾ ਸੀ ਸਾਨੂੰ ਮਾਰਦੀ ਆ, ਪਰ ਹੁਣ ਇਹ ਸਾਡੇ ਤੇ ਧਿੱਜ ਗਈ ਆ ਤੇ ਬਹੁਤ ਵਧੀਆ ਲੱਗਿਆ, ਤੁਸੀਂ ਬਹੁਤ ਪਿਆਰ ਦਿੱਤਾ। ਤੇ ਹੁਣ ਆਪਾਂ ਹੌਲੀ ਹੌਲੀ ਅੱਗੇ ਸ਼ੈੱਡ ਵਧਾਵਾਂਗੇ। ਸ਼ੈੱਡ ਆਪਣਾ ਹੈਗਾ ਛੋਟਾ, ਆਪਣਾ ਕੱਟਾ ਇਹ ਬਹੁਤ ਖਰਾਬ ਕਰਦਾ, ਇਹ ਦੁੱਧ ਪੀਂਦਾ ਹੁਣ ਤਾਂ ਇਹ ਹੱਥ ਨਹੀਂ ਲਾਉਂਦਾ ਗਾ, ਭੱਜ ਲੈਂਦਾ ਗਾ। ਇਹਨੂੰ ਹੱਥ ਲਾਉਣੇ ਜਦੋਂ ਤੇ ਇਹ ਮਾਰਦਾ ਛਾਲਾਂ, ਆਵੇ ਭੱਜ ਲਿਆ ਨਾ। ਇਹ ਜਿੱਥੋਂ ਆਇਆ ਉਹ ਇਹਨੂੰ ਹੱਥ ਘੱਟ ਹੀ ਲਾਉਂਦੇ ਸੀ, ਸਾਨੂੰ ਵੀ ਹੱਥ ਨਹੀਂ ਲਾਉਣ ਦਿੰਦੇ ਸੀ, ਪਰ ਸਾਡੀ ਆਦਤ ਆ ਵੀ ਪਸ਼ੂਆਂ ਤੇ ਹੱਥ ਮਾਰਨਾ, ਰੋਟੀ ਬੁਰਕੀ ਖਵਾਉਣੀ, ਗੁੜ ਖਵਾਉਣਾ ਇਹਨਾਂ ਨੂੰ, ਇਹਦੇ ਨਾਲ ਬੱਚਾ ਮੋਹ ਕਰਨ ਲੱਗ ਜਾਂਦੇ ਆ। ਤੇ ਆਪਣਾ ਸ਼ੈੱਡ ਆ ਦੇਖੋ ਹਜੇ ਥੋੜ੍ਹਾ ਜਿਹਾ ਬਣਾਇਆ ਤੇ ਹੌਲੀ ਹੌਲੀ ਹੁਣ ਵਧਾਵਾਂਗੇ ਇਹਨੂੰ ਅੱਗੇ, ਜਿਵੇਂ ਜਿਵੇਂ ਸਾਨੂੰ ਪਸ਼ੂ ਮਿਲੀ ਜਾਣਗੇ। ਸਾਡਾ ਇਰਾਦਾ ਹੁਣ ਦੋ ਗਾਈਆਂ ਨਾਲ ਰੱਖਣ ਦਾ ਤੇ ਇੱਕ ਅੱਧੀ ਮੱਝ ਹੋਰ ਰੱਖਾਂਗੇ ਤੇ ਐਂ ਹੌਲੀ ਹੌਲੀ ਅੱਗੇ ਫਿਰ ਵਧਾ ਲਾਂਗੇ। ਹੁਣ ਇਹਦੇ ਵਿੱਚ ਤਿੰਨ ਕੁ ਪਸ਼ੂ ਖੜ੍ਹ ਜਾਂਦੇ ਆ ਤੇ ਮੇਰਾ ਇਰਾਦਾ ਵੀ ਹੁਣ ਇੱਥੋਂ ਕੁ ਤੱਕ ਹੋਰ ਕਰ ਲਈਏ, ਫਿਰ ਆਪਾਂ ਹੋਰ ਪਸ਼ੂ ਵੀ ਆਪਾਂ ਨੂੰ ਕੋਈ ਚੰਗਾ ਮਿਲ ਗਿਆ ਤਾਂ ਆਪਾਂ ਜਲਦੀ ਤੋਂ ਜਲਦੀ ਲੈ ਕੇ ਆਵਾਂਗੇ। ਇਹ ਮੱਝਾਂ ਆਪਣੇ ਘਰੇ ਆ ਤਾਂ ਵੀਰਵਾਰ ਦੀਆਂ ਗਈਆਂ ਸੀ, ਪਰ ਉਸ ਦਿਨ ਅਸੀਂ ਵੀਡੀਓ ਬਣਾਉਂਦੇ ਸੀ ਐਂਟਰੀ ਦੀ ਤੇ ਉਹ ਵੀਡੀਓ ਤੇ ਇਹ ਡਰ ਗਈਆਂ, ਭੁੱਛਰ ਗਈਆਂ ਤੇ ਸਾਡੇ ਤੋਂ ਵੀਡੀਓ ਉਹ ਕੰਪਲੀਟ ਨਹੀਂ ਤਿਆਰ ਹੋਈ ਸੀ। ਉਸ ਦਿਨ ਛੋਟਾ ਆਇਆ ਸੀ, ਉਹਨੇ ਕਿੱਲੇ ਗੱਡੇ ਤੇ ਛੋਟੀ ਨੇ ਆਪਣੀ ਨੇ ਪੱਠਿਆਂ ਦੀ ਤਿਆਰੀ ਕੀਤੀ, ਬਹੁਤ ਖੁਸ਼ੀ ਮਨਾਈ ਉਹਨਾਂ ਨੇ ਤੇ ਵੀ ਆਪਣਾ ਕੰਮ ਅੱਗੇ ਤੋਰਾਂਗੇ ਹੁਣ ਤੇ ਰਲ ਮਿਲ ਕੇ ਬਹੁਤ ਸਾਥ ਦੇਈ ਜਾਂਦੇ ਉਹ ਵੀ ਸਾਡੇ ਨਾਲ ਤੇ ਅਸੀਂ ਵੀ ਉਹਨਾਂ ਦੇ ਨਾਲ। ਤੇ ਹੁਣ ਤੁਹਾਡੀਆਂ ਅਰਦਾਸਾਂ ਸਾਨੂੰ ਅੱਗੇ ਲੈ ਕੇ ਜਾਣਗੀਆਂ ਤੇ ਕਰੋ ਕਿਰਪਾ, ਸਾਨੂੰ ਹੌਸਲਾ ਐਂ ਦਿੰਦੇ ਰਹੋ ਤੇ ਅਸੀਂ ਆਪਦਾ ਕੰਮ ਅੱਗੇ ਹੋਰ ਵਧਾਈ ਚੱਲੀਏ। ਹਾਂਜੀ, ਆਪਾਂ ਮਿਲਦੇ ਹਾਂ ਹੁਣ ਅਗਲੇ ਵਲੌਗ 'ਚ ਤੇ ਇਸ ਵਲੌਗ ਨੂੰ ਆਪਣੇ ਨੂੰ ਲਾਈਕ, ਕਮੈਂਟ ਕਰਕੇ ਸਾਡਾ ਹੌਸਲਾ ਅਫਜ਼ਾਈ ਕਰਨਾ। ਧੰਨਵਾਦ।